ਓਪੋ ਦਾ ਅਠੱਤੀ ਹਜ਼ਾਰ ਦਾ, ਅਠੱਤੀ ਹਜ਼ਾਰ ਦਾ।
ਅਠੱਤੀ ਦਾ। ਇੱਕ ਦਿਨ harikekalan ਦਾ ਬੰਦਾ ਤੈਨੂੰ ਵੀਡੀਓ ਪਾਈ ਆ ਭਲਾ ਮੈਂ ਦੀ?
ਵਾਧੂ।
ਇੱਕ ਦਿਨ ਪੁੱਛੀ ਜਾਂਦਾ, ਮੈਂ ਕਿਹਾ ਯਾਰ ਪਾਉਂਦਾ ਵੀਡੀਓ ਤਾਂ।
ਹੂੰ।
ਆਂਹਦਾ ਰੇਟ ਪੰਦਰਾਂ ਸੌ ਕਰੀ ਬੈਠਾ। ਮੈਂ ਵੀ ਹਜ਼ਾਰ ਦਾ ਸਾਨੂੰ ਪਤਾ ਹੀ ਪਹਿਲਾਂ, ਹੁਣ ਦਾ ਨਹੀਂ ਪਤਾ ਮੈਂ ਹੁਣ ਕਿੰਨਾ ਕਰੀ ਬੈਠਾ।
ਹੁਣ ਗੱਡੀ ਤੇ ਜਾਈਦਾ ਯਾਰ।
ਮੈਂ ਹਜ਼ਾਰ ਦਾ ਸਾਨੂੰ ਪਤਾ ਪਹਿਲਾਂ, ਹਜ਼ਾਰ ਲੈਂਦਾ ਹਾਂ, ਤੇ ਮੈਂ ਕਿਹਾ ਹੁਣ ਨਹੀਂ ਪਤਾ।
ਹੂੰ, ਹਜ਼ਾਰ ਵੀ ਲੈ ਲਈਦਾ ਨੇੜੇ ਦਾ ਤਾਂ, ਦੂਰ ਦਾ ਪੰਦਰਾਂ ਸੌ।
ਆਂਹਦਾ ਯਾਰ ਪੰਦਰਾਂ ਸੌ ਆ। ਮੈਂ ਕਿਹਾ ਯਾਰ ਇੰਨਾ ਮੈਨੂੰ ਤਾਂ ਨਹੀਂ ਪਤਾ ਭਰਾਵਾ, ਹਜ਼ਾਰ ਦਾ ਮੈਂ ਪੁੱਛ ਲਈ ਬਾਕੀ ਮੈਂ।
ਹੋਰ ਬਾਈ। ਲਓ ਵੀ ਸੱਜਣੋ, ਅੱਜ ਪਹੁੰਚੇ ਆ ਬੱਕਰਾ ਮੰਡੀ ਸੂਰੇ ਵਾਲਾ ਤੇ ਤੁਹਾਨੂੰ ਲਾਈਵ ਦਿਖਾਵਾਂਗੇ ਦੋਸਤੋ ਸਾਰੀ ਮੰਡੀ।
ਇੱਥੇ ਆਉਂਗੇ ਮੁੜ ਕੇ ਕਿ ਨਹੀਂ ਆਉਂਦੇ? ਹਾਂ, ਇੱਥੇ ਆਉਣਾ ਇਹਨਾਂ ਨੇ ਮੁੜ ਕੇ। ਉੱਥੇ ਹੀ ਚੱਲਦੇ ਆਪਾਂ ਯਾਰ, ਕੀ ਕਰਨਾ, ਇੱਥੇ ਆਵਾਂਗੇ ਮੁੜ ਇਹਨਾਂ ਨਾਲ ਹੀ।
ਪਹਿਲਾਂ ਤੁਹਾਨੂੰ ਮੁਰਗੇ ਦਿਖਾਉਣੇ ਆ ਦੋਸਤੋ।
ਉਧਰ ਰੱਬ ਜਾਂਗੇ ਯਾਰ, ਆਪਾਂ ਕੀ ਕਰਨਾ ਇੱਥੇ। ਤੇ ਜੇ ਨਾ ਬਣਿਆ ਫੇਰ ਬਣ ਜੂਗਾ, ਪੈਸੇ ਪਾ ਦੇ ਖਾਤੇ 'ਚ।
ਲਓ ਵੀ ਮਿੱਤਰੋ, ਆ ਮੁਰਗੇ ਲੈ ਕੇ ਆਏ ਆ ਵੇਚਣ ਲਈ ਤੇ ਜੁੜ ਜੋ ਮੇਰੇ ਬਾਈ, ਤੁਹਾਨੂੰ ਸਾਰੀ ਮੰਡੀ ਲਾਈਵ ਘੁੰਮ ਕੇ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਲਾਈਵ ਸੌਦੇ। ਆਪਾਂ ਚਾਲੂ ਕਰਦੇ ਆਂ ਬਰਬਰੀ ਨਗਾਂ ਤੋਂ। ਇੱਧਰ ਬਰਬਰੀ ਨਗ ਲੈ ਕੇ ਆਏ ਆ ਬਾਈ ਜੀ। ਕਿਹੜੇ ਪਿੰਡੋਂ ਲਿਆਂਦੇ ਆ ਜੀ?
ਇਹ ਜੰਮੂ ਨੇ।
ਜੰਮੂ ਆਣਾ, ਅ ਤਖਤ ਮਲਾਣਾ ਜੰਮੂ ਆਣਾ। ਤੇ ਕਿੰਨੇ ਕਿੰਨੇ ਕੀ ਕੀ ਮੁੱਲ ਆ ਬੱਕਰੇ ਦਾ, ਕੀ ਮੁੱਲ ਆ
ਇਹ ਸਾਰਾ ਸੱਠ ਹਜ਼ਾਰ ਰੁਪਇਆ ਮੰਗਦੇ ਆ ਇਹਨਾਂ ਦਾ ਹੀ।
ਤਿੰਨਾਂ ਦਾ ਹੀ? ਲੈ ਵੀ ਆਹ ਬਰਬਰੀ ਬੱਕਰਾ ਤੇ ਆਹ ਹੈਗੀ ਹੈ ਜੀ ਬੱਕਰੀ ਗੱਭਣਾ ਬਾਈ, ਇਹ ਬੱਕਰਾ ਹੀ ਆ ਇਹ ਵੀ, ਇਹ ਵੀ ਬੱਕਰਾ, ਤਿੰਨੇ ਬੱਕਰੇ ਹੀ ਆ। ਸੱਠ ਹਜ਼ਾਰ ਰੁਪਈਆ। ਕੋਈ ਮਾੜੀ ਮੋਟੀ ਛੋਟ ਛੱਪਾ ਹੋ ਜੂ?
ਇਹ ਉੱਥੋਂ ਬੈਠੇ ਆ, ਗੱਡੀ ਲੈ ਕੇ ਆ ਇੱਥੇ ਹੀ ਆ।
ਤੁਸੀਂ ਗੱਡੀ ਲੈ ਕੇ ਆਏ ਆ? ਠੀਕ ਆ ਬਾਈ। ਹੋਰ ਜੀ ਆਪਣੇ ਨਗ? ਲਾ ਵੀ ਇੱਧਰ ਮੁਰਗਿਆਂ ਵਾਲੇ ਬਾਈ ਆਏ ਖੜੇ ਆ ਤੇ ਜਿਨ੍ਹਾਂ ਨੇ ਮੁਰਗੇ ਲੈਣੇ ਆ। ਕੀ ਮੁਰਗੀਆਂ ਵੀ ਆ ਨਾ ਬਾਈ ਆਪਣੀਆਂ ਇਹ? ਕੀ ਮੁੱਲ ਮਾਲਾ ਬਾਈ ਮੁਰਗੀਆਂ ਦਾ?
ਪੰਜ ਸੌ ਰੁਪਇਆ ਬਾਈ ਇੱਕ ਦਾ।
ਇੱਕ ਮੁਰਗੀ ਦਾ। ਆਂਡੇ ਦਿੰਦੀਆਂ ਬਾਈ? ਲਓ ਵੀ ਸੱਜਣੋ, ਆਂਡੇ ਦਿੰਦੀਆਂ ਮੁਰਗੀਆਂ ਤੇ ਬਾਈ ਲੈ ਕੇ ਆਇਆ। ਕਿਹੜੇ ਪਿੰਡ ਤੋਂ ਆਇਆ ਬਾਈ ਤੋਂ ਪੁੱਛਦੇ ਆ ਬਾਈ। ਕਿਹੜੇ?
ਵਾਂਦਰ ਰੋਡ ਤੋਂ ਆਏ ਆ।
ਵਾਂਦਰ ਡੋੜ ਤੋਂ, ਬਲਾਂਵਾੜ ਤੋਂ ਆਏ ਯਾਰ। ਤੇ ਮੁਰਗੇ ਦਾ ਕੀ ਰੇਟ ਆ ਬਾਈ?
ਮੁਰਗਾ ਵੇਚਤਾ ਬਾਈ।
ਮੁਰਗਾ ਵੇਚ ਗਿਆ ਹੈ? ਆ ਵੇਖ ਗਿਆ ਪਿਆ ਮੁਰਗਾ।
ਆ ਬਾਈ ਤਾਂ ਵਾਲਾ ਹੈਗਾ, ਤਾਂ ਵਾਲੇ ਦਾ।
ਠੀਕ ਆ ਬਾਈ।
ਆ ਬਾਈ।
ਲਓ ਵੀ ਮਿੱਤਰੋ, ਤੁਹਾਨੂੰ ਸਾਰੀ ਮੰਡੀ ਲਾਈਵ ਦਿਖਾਉਣੇ ਆ। ਮੁਰਗਿਆਂ ਵਾਲੇ ਪਾਸਿਓਂ ਚੱਲ ਪਏ ਆਪਾਂ ਤੇ ਇਕੱਠ ਬਹੁਤ ਆ ਮੰਡੀ ਦੇ ਵਿੱਚ। ਹਰ ਐਤਵਾਰ ਨੂੰ ਇੱਥੇ ਬੱਕਰੀਆਂ ਵਿਕਣੀਆਂ ਆਉਂਦੀਆਂ। ਬੱਕਰੀਆਂ ਦੋਸਤੋ ਹਰ ਇੱਕ ਨਸਲ ਦੀਆਂ ਹੁੰਦੀਆਂ ਇੱਥੇ, ਦੇਸੀ, ਦੋਗਲੀ, ਬਰਬਰੀ, ਬੀਟਲ। ਤੇ ਤੁਹਾਨੂੰ ਸਾਰੇ ਨਗ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ ਬਰਬਰੀ ਆਹ। ਇੱਧਰ ਆ ਬੁੱਚੇ ਕੰਨਾਂ ਵਾਲਾ ਬੱਚਾ।
ਤੇ ਇੱਧਰ ਐਂਟਰੀ ਕਾਊਂਟਰ ਆ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ। ਉਹਨੂੰ ਬੋਰਡ ਦਿਖਾ ਦਿੰਦੇ ਆ, ਨੰਬਰ ਆ ਬਾਈ ਹਾਂ ਦੇ ਉੱਤੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਆ। ਜਾਨਵਰ ਦੋਸਤੋ ਇੱਥੇ ਬਹੁਤ ਚੰਗੇ ਆਉਂਦੇ ਆ ਤੇ ਚੰਗੀ ਵੇਚ ਖਰੀਦ ਹੁੰਦੀ ਆ।
ਉਹ ਜੇ ਤਾਂ ਹੋਵੇ ਨਾ ਵੀ ਮਹੀਨੇ ਦੋ ਮਹੀਨਿਆਂ ਦੀ ਗੱਭਣ ਆ ਫਿਰ ਤਾਂ ਆਖੇ, ਦਿਨ ਤਾਂ ਉਹਨੇ ਵੀਹ ਪੱਚੀ ਲੈਣੇ ਸੂਣ ਚ।
ਨਹੀਂ, ਝੋਲਾ ਖੋਲ ਕੇ ਦੇਖ ਬੱਕਰੀ ਦਾ।
ਕੀ ਮੁੱਲ ਕੀਤਾ ਬਾਈ ਬੱਕਰੀ ਦਾ ਗੱਭਣ ਦਾ? ਆ ਇਹਦਾ
ਇਹਦਾ ਕੀਤਾ ਜੀ ਸਾਢੇ ਅਠਾਰਾਂ ਹਜ਼ਾਰ ਰੁਪਏ ਮੁੱਲ।
ਸਾਢੇ ਅਠਾਰਾਂ ਹਜ਼ਾਰ। ਬਾਈ ਆਪਾਂ ਲੈਣੇ ਖਾਲਸਾ ਜੀ?
ਨਹੀਂ ਨਹੀਂ, ਮੈਂ ਤਾਂ ਉਹ ਯਾਰ ਸੂਈ ਬੱਕਰੀ ਨਾਲ ਸੌਦਾ ਲਾਉਂਦਾ ਸੀ। ਮੇਰੀ ਮੇਰੀ ਬੱਕਰੀ ਰਹਿੰਦੀ ਆ ਮਹੀਨਾ ਕੁ, ਉੱਡੀ ਆ ਬੱਕਰੀ ਸੂਣ ਚ।
ਅੱਛਾ, ਸੌਦਾ ਲਓ। ਅੱਛਾ ਅੱਛਾ,
ਮੈਂ ਪੱਚੀ ਸੌ ਰੁਪਇਆ ਨਾਲ ਕਹਿ ਤਾ ਇਹਨੂੰ। ਉਹ ਬੱਚਾ ਵੀ ਇਹਦੇ ਨਾਲ ਦੂਜਾ ਹੀ ਆ, ਦੇਸੀ ਆ ਹੋਵੇ, ਪਤਾ ਨੀ ਜਿਵੇਂ ਮੇਰੇ ਨਾਲ ਲੱਗਿਆ ਹੀ ਹੋਵੇ।
ਠੀਕ ਹੈ ਠੀਕ।
ਆਹ ਖੜੀਆਂ ਮੇਰੇ ਨਾਲ ਪੱਠ ਖੜੀ ਇੱਕ ਪਰਲੇ ਪਾਸੇ,
ਕਿਹੜੀਆਂ ਬੱਕਰੀਆਂ ਤੇਰੀਆਂ ਖਾਲਸਾ?
ਆਹ ਖੜੀਆਂ ਇੱਧਰ। ਆਹ ਪਾਠਾ ਭਾਵੇਂ ਪੂਰੀ ਚੰਗੀ ਬੱਕਰੀ।
ਲਓ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿ ਜਿਹੜੇ ਘਰੇ ਬੈਠੇ ਆ ਉਹ ਵੀ ਵੇਖ ਸਕਣ। ਆਹ ਬੱਕਰੀ ਨਾਲ ਸੌਦਾ ਕਰਦਾ ਸੀ।
ਹਾਂ ਹਾਂ, ਮਹੀਨਾ ਕੁ ਰਹਿੰਦਾ ਸੂਣ ਚ ਇਹਦਾ।
ਹਾਂ, ਬੰਨੀ ਆਉਂਦੀ ਤਿਆਰੀਆਂ।
ਆਪਣਾ ਨੀਮਾ ਕਦਾਂ ਦਾ ਮਰ ਗਿਆ ਸੀ ਤੇ ਬਣਾ ਦੇ ਹੁਣ ਤਾਂ ਨੀਮਾ
ਹਾਂ, ਪੱਚੀ ਸੌ ਦੇ ਨਾਲ ਕਹਤਾ ਤੇ ਮਗਰ ਬੱਚਾ ਵੀ ਦੇਸੀ ਆ ਜਮਾਂ।
ਹਾਂ ਠੀਕ ਆ।
ਹਾਂ,
ਉਹ ਤਾਂ ਹਾਂ ਕੁੰਡੀ ਨਾ
ਲਓ ਵੀ ਆਹ ਬਰਬਰੀ ਲੈ ਕੇ ਆਏ ਆ ਬਾਈ। ਆਹ ਗੱਭਣ ਬੱਕਰੀ ਤੇਰੀ ਆ?
ਨਹੀਂ ਨਹੀਂ, ਮੇਰੀ ਨਹੀਂ ਯਾਰ, ਪਤਾ ਨਹੀਂ ਕਿਹਨੇ ਬੰਨ ਤੀਆਂ
ਕਿਹੜੀ ਹੈ? ਆਪਣੀ ਹੈ ਤਾਂ।
ਆਪਣੀ ਆ? ਇਹ ਕੀ ਭਾਅ ਦੀ ਆ?
ਇਹਦਾ ਮੰਗਦੇ ਪੰਦਰਾਂ ਹਜ਼ਾਰ, ਸੂਣ ਵਾਲੀ ਵੀਹ ਦਿਨ ਲੈ ਜੇ, ਪੱਚੀ ਦਿਨ ਲੈ ਜੇ ਬਸ।
ਨੇੜੇ ਦੀ ਸੂਣ ਵਾਲੀ ਆ।
ਹਾਂ,
ਠੀਕ ਆ। ਤਾਂ ਵੀ ਗਾਈ ਗੁਰੂ ਕੇ ਕੋਠੇ ਤੋਂ ਆਏ ਆ।
ਕਿੰਨੇ ਚਿਰ ਦੀ ਗੱਭ? ਕਿੰਨੇ ਚਿਰ ਦੀ ਗੱਭ ਆ?
ਇਹ ਤਾਂ ਵੀਹ ਪੱਚੀ ਦਿਨ ਲਊਗੀ ਸਾਰੇ,
ਚਾਰਾਂ ਸਾਢੇ ਚਾਰਾਂ ਮਹੀਨੇ ਦੀ ਗੱਭਣ ਆ, ਮਹੀਨਾ ਮੰਨ ਲਓ ਹੈ ਗੱਭਣ ਨੂੰ।
ਮਹੀਨੇ ਵਾਂਗੂ ਕਰ ਲੈ, ਮਹੀਨਾ ਲੈ ਜਾਂਦੀ। ਹਾਂ ਆ ਗਈ
ਲਾਈ ਖੜੀ ਆ, ਵੇਖ ਬਣਦੀ ਆਉਂਦੀ ਆ। ਲੈ ਵੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਇੱਧਰ ਬਾਈ ਆਪਣੇ ਬਾਈ ਮੰਡੀ ਕਿਹੜੇ ਵਾਰ ਲੱਗਦੀ ਹੈ ਜੀ?
ਮੰਗਲਵਾਰ ਆਈ ਨਾ, ਮੰਗਲਵਾਰ ਦੀ ਐਤਵਾਰ ਆ।
ਤੇ ਸਥਾਨਾ ਹੀ ਬਾਈ ਇਹ ਬਾਈ ਜੱਗਾ ਤੇ ਮੰਗਲਵਾਰ ਨੂੰ ਲਾਉਂਦੇ ਆ harikekalan bakramandi. ਉੱਥੇ ਬਾਈ ਜੀ ਵੱਧ ਤੋਂ ਵੱਧ ਪਹੁੰਚਿਆ ਕਰੋ। ਤੇ ਪ੍ਰਬੰਧ ਬਾਈ ਦੱਸ ਦੇ ਬਾਈ।
ਛਾਂ ਛੂੰ ਦਾ ਪੂਰਾ ਪ੍ਰਬੰਧ ਆ ਜੀ, ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਹੈਗਾ ਜੀ।
ਠੀਕ ਹੈ ਜੀ, ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਮੰਗਲਵਾਰ ਨੂੰ ਪਹੁੰਚਿਆ ਕਰੋ। ਤੇ ਆਹ ਬੱਕਰਾ ਬਾਈ ਕੋਲੇ ਤਰਤਾਲੀ ਹਾਈਟ ਆ ਇਹਦੀ ਬਾਈ, ਬਹੁਤ ਹੀ ਚੰਗਾ।
ਤਰਤਾਲੀ ਪਲੱਸ ਆ ਜੀ।
ਜਿੰਨਾ ਵੀ ਕਹਿ ਦਈਏ ਦੋਸਤੋ, ਜਿਹਨੇ ਰੱਖਣਾ ਨਾ ਘਰੇ ਮਾਲ ਦੇ ਵਿੱਚ, ਉਹ ਮੇਰਾ ਵੀਰੇ ਨੂੰ ਲਓ ਜੇ। ਚਾਰ ਦੰਦ ਆ ਹੈ, ਬਹੁਤ ਚੰਗਾ ਬੱਚਾ, ਜੈਡ ਬਲੈਕ ਆ।
ਨਹੀਂ, ਹਜੇ ਨਹੀਂ ਕੋਈ ਵੀ ਆਈ।
ਤੇ ਇੱਧਰ ਆ ਗਏ ਬਾਈ ਲੱਖੇਰੀ, ਇਹ ਤੁਹਾਨੂੰ ਮਾਲ ਦਿਖਾਉਣੇ ਆ। ਬਣਾਉਣੇ ਬਾਈ, ਬਣਾਉਣੇ ਬਣਾਉਣੇ।
ਆ ਗਏ ਆ ਗਏ ਆ ਗਏ।
ਲੈ ਵੀ ਆ ਬਾਈ ਕਾਲੇ ਰੀ ਆਏ ਫਿਰਦੇ।
ਕਾਲੇ
ਹੋਰ ਬਾਈ ਕੀ ਹਾਲ ਚਾਲ ਆ?
ਆਇਆ ਤੁਹਾਨੂੰ ਜਹਾਜ਼ ਦਾ ਲਵਾਈਏ ਯੂਪੀ ਬਾਹਰਲੇ ਦਾ।
ਹਾਂ ਬਾਈ, ਇਹਦੇ ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ, ਵਧੀਆ ਜੀ।
ਇਹ ਬੈਗ ਪਾਇਆ ਅੱਜ ਸਾਡੇ ਵਾਂਗੂ।
ਇਹ ਬਾਈ ਜੀ ਬੱਕਰੀਆਂ ਲਈਆਂ ਜੀ ਰਾਤ, ਬਹੁਤ ਹੀ ਚੱਲੀ ਜਾਂਦਾ ਸਿਸਟਮ, ਰਾਤ ਦਾ ਬੈਗ ਹੀ ਪਾਇਆ।
ਠੀਕ ਹੈ, ਰਕਮ ਦਾ ਕੰਮ ਆ।
ਹਾਂਜੀ ਹਾਂਜੀ।
ਠੀਕ ਹੈ।
ਰਾਤ ਬਾਰਾਂ ਵਜੇ ਘਰੇ ਆਏ।
ਤੇ ਬਾਈ ਆਹ ਬੱਕਰੀ ਦੀ ਡਿਟੇਲ ਨਹੀਂ ਕਰਾਂ।
ਇਹ ਵੀਰੇ ਚਾਰ ਮਹੀਨੇ ਦੀ ਗੱਭਣ,
ਚਾਰ ਮਹੀਨੇ ਦੀ ਗੱਭਣ ਤੇ ਦੰਦ ਆ ਜਮਾਂ ਫਰੈਸ਼, ਅੱਠ ਦੰਦ।
ਦੰਦ ਫਰੈਸ਼ ਆ, ਅੱਠ ਦੰਦ ਜੀ।
ਠੀਕ ਆ ਬਾਈ।
ਹਾਂਜੀ।
ਤੇ ਮੂੰਹ ਮੱਥਾ ਬਹੁਤ ਚੰਗਾ ਬਾਈ। ਕਿੰਨਾ ਕੁ ਕੱਦ ਹੋਊਗਾ ਇਹਦਾ?
ਕੱਦ ਦਾ ਅਠੱਤੀ ਇੰਚ ਜੀ।
ਅਠੱਤੀ। ਮਾੜੀ ਤੋੜ ਕੇ ਦਿਖਾ ਦੇ ਇਹਨੂੰ। ਲਓ ਵੀ ਸੱਜਣੋ, ਜਿਹਨੇ ਬੱਕਰੀਆਂ ਚੰਗੀਆਂ ਲੈਣੀਆਂ ਤੇ ਇੱਥੇ ਪਹੁੰਚੋ ਬਾਈ ਲੱਖੇ ਕੋਲੇ। ਰਾਜੀ ਭਲੀ ਚੰਗੀ ਆ ਬੱਕਰੀ ਦੋਸਤੋ, ਤੇ ਕੱਦ ਕਾਠ ਵਾਲੀ ਆ। ਮੂੰਹ ਮੱਥਾ ਨੱਕ ਨੁੱਕ ਬਹੁਤ ਚੰਗਾ ਤੇ ਚਿੱਟੀ ਅੱਖ ਚ ਆ। ਇਹਦੀ ਡਿਟੇਲ ਕੀ ਆ ਦੂਜੀ ਲਾਲ ਡੱਬੀ ਦੀ ਬਾਈ?
ਇਹ ਦੋ ਮਹੀਨੇ ਦੀ ਗੱਭਣ,
ਦੋ ਮਹੀਨੇ ਦੱਸੀ, ਗਰੰਟੀ ਨਾਲ ਹੀ ਸਾਰਾ ਕੁਛ।
ਗਾਰੰਟੀ ਵਾਲੀ ਜੀ। ਉਹ ਉਹਦੀ ਫੁੱਲ ਗਾਰੰਟੀ ਹੋਊਗੀ, ਇਹ ਬਿਨਾਂ ਗਾਰੰਟੀ ਦੇਵਾਂਗੇ।
ਠੀਕ ਆ ਬਾਈ, ਠੀਕ ਆ ਜੀ। ਉਹ ਹੈ ਗੱਬਣ।
ਹੈ ਗੱਭਣ।
ਠੀਕ ਆ ਬਾਈ। ਮੂੰਹ ਮੱਥਾ ਇਹਦਾ ਵੇਖ ਲਓ, ਕੰਨ ਕੁੰਨ ਇਹਦਾ ਵੀ ਬਹੁਤ ਚੰਗਾ ਦੋਸਤੋ, ਤੇ ਚੰਗੇ ਜਾਨਵਰ ਹੁੰਦੇ ਆ ਬਾਈ ਕੋਲੇ। ਤੇ ਆਹ ਬੱਚਾ ਬਾਈ?
ਨਹੀਂ, ਇਹਦਾ ਬੱਚਾ ਹੈ ਨਹੀਂ, ਬੱਚਾ ਤਾਂ ਹੈ ਨਹੀਂ ਇਹਦਾ ਬਾਈ ਊਂ।
ਅੱਛਾ ਵੈਸੇ ਹੀ ਆ। ਥਣ ਵਿਖਾ ਦੇ ਇਹਦੀ ਮਾੜਾ, ਪਰੇ ਨੂੰ ਕਰੀ ਇਹਨੂੰ।
ਹਾਂ,
ਹਾਂ ਠੀਕ ਆ ਬਾਈ, ਥਣਾ ਥੁਣਾ ਦੀ ਓਕੇ ਆ ਤੇ ਸਾਫ ਆ ਬਾਈ, ਬਹੁਤ ਫੇਸ ਫੂਸ ਬਹੁਤ ਚੰਗਾ ਬਾਈ, ਕੰਨ ਬਹੁਤ ਲੰਮਾ।
ਇਹ ਵੀ ਅੱਠ ਦੰਦ ਫਰੈਸ਼ ਹੈ ਜੀ।
ਠੀਕ ਆ। ਕੀ ਮੁੱਲ ਦੀ ਆ ਬਾਈ ਇਹ?
ਇਹਦਾ ਪੰਤਾਲੀ ਹਜ਼ਾਰ ਰੁਪਏ ਡਰਦਾ ਕਿਉਂ ਕੋਈ ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਮਾਨਤਾਨ ਹੋ ਜੂ,
ਬਾਕੀ ਮੈਂ ਕਈ ਵਾਰੀ ਕਮੈਂਟ ਅਗਲੇ ਕਰਦੇ ਆ, ਬਾਹਲੀਆਂ ਮਹਿੰਗੀਆਂ, ਪੰਦਰਾਂ ਸੋਲਾਂ ਵਾਲੀਆਂ ਵੀ ਖੜੀਆਂ, ਉਹ ਵੀ ਵਿਖਾਉਣੇ।
ਉਹ ਵੀ ਵਿਖਾਓ। ਸਹੀ ਗੱਲ ਆ, ਦੁਕਾਨਦਾਰੀ ਆਪਣੀ ਚੰਗੀ
ਹਾਂਜੀ।
ਚਿੱਟੀ ਕੱਢ ਦੀ, ਚਿੱਟੀ ਕੱਢ ਲਾ।
ਮਾੜੀ ਹਰ ਇੱਕ ਵਿਖਾਉਣੀ ਚਾਹੀਦੀ ਹੈ ਚੀਜ਼। ਲਓ ਵੀ ਆਹ ਕਾਲੀ, ਹਾਂ ਇਹ ਗੱਭਣ ਕਿੰਨੇ ਚਿਰ ਦੀ ਹੈ ਜੀ?
ਆਹ ਕਾਲੀ ਇਹ ਗੱਭਣ ਆ ਜੀ, ਗਰੰਟੀ। ਇਹ ਲੈਂਦੀ ਆ ਵੀਹ ਦਿਨ ਜੀ, ਗਰੰਟੀ ਵਾਲੇ ਜਮਾ, ਮਹੀਨਾ ਰੱਖ ਲਓ ਜੀ।
ਵੀਹ ਦਿਨ, ਮਹੀਨਾ ਮੰਨ ਲਓ। ਠੀਕ ਆ। ਇਹ ਕੀ ਭਾਅ ਦੀ ਹੈ ਬਾਈ?
ਇਹਦਾ ਅਠਾਰਾਂ ਹਜ਼ਾਰ ਰੁਪਏ ਜੀ
ਅਠਾਰਾਂ ਮੁੱਲ ਕੀਤਾ, ਮਾਨਤਾਨ ਹੋ ਜੂਗਾ।
ਹੋ ਜੂਗਾ ਜੀ।
ਠੀਕ ਆ ਬਾਈ। ਤੇ ਆਹ ਡੱਬੀ ਬੱਕਰੀ ਦਾ ਦੱਸੀ ਬਾਈ।
ਇਹਦਾ ਵੀ ਅਠਾਰਾਂ ਹੀ ਜੀ।
ਲਾ ਵੀ ਇਹਦਾ ਵੀ ਅਠਾਰਾਂ ਹਜ਼ਾਰ ਹੀ ਮੁੱਲ ਆ। ਇਹ ਖਾਲੀ ਆ ਕਿ ਗੱਭਣ ਬਾਈ?
ਹਾਂਜੀ, ਇਹ ਲੱਗੀ ਹੈ ਮਹੀਨੇ ਦੀ, ਖਾਲੀ ਕਰਕੇ ਦੇਵਾਂਗੇ।
ਇਹ ਖਾਲੀ ਆ ਕਿ ਗੱਭਣ? ਅੱਛਾ ਜੀ, ਖਾਲੀ ਕਰਕੇ ਦਿਓਗੇ।
ਆਹ ਗੱਭਣ ਗਰੰਟੀ ਵਾਲੀ ਚਾਰ ਮਹੀਨੇ।
ਇਹ ਚਾਰ ਮਹੀਨੇ ਦੀ ਗੱਭਣ, ਕੱਦ ਕਾਠ ਵਾਲੀ ਆ ਬੱਕਰੀ, ਤੇ ਮੂੰਹ ਮੱਥਾ ਇਹਦਾ ਵੀ ਬਹੁਤ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਰਾਜੀ ਭਲੀ ਚੰਗੀ ਆ ਬੱਕਰੀ, ਨਵੀਂ ਆ ਇਹ ਬਾਈ।
ਇਹਦਾ ਪੱਚੀ ਹਜ਼ਾਰ ਰੁਪਏ ਰੇਟ। ਹਾਂਜੀ, ਜਮਾਂ ਜਾਇਜ਼।
ਇਹਦਾ ਮੁੱਲ ਜਾਇਜ਼ ਹੀ ਮੰਗਿਆ ਬਾਈ ਯਾਰ। ਠੀਕ ਆ ਬਾਈ। ਹੋਰ ਬਾਈ,
ਠੀਕ ਠਾਕ ਜੀ, ਵਧੀਆ।
ਤੇ ਕਿਹੜੀਆਂ ਹੋਰ ਬੱਕਰੀਆਂ ਵਿਖਾਓ?
ਹੋਰ ਬੱਕਰੀਆਂ ਵਿਖਾਵਾਂ?
ਕੋਈ ਪੱਠਾਂ ਪੁੱਠਾਂ ਆਪਣੇ ਕੋਲੇ ਹੁੰਦੀਆਂ ਬਾਈ?
ਹੈਗੀਆਂ ਹੈਗੀਆਂ, ਉਹ ਖੜੀਆਂ।
ਠੀਕ ਆ, ਪੱਠਾਂ ਵੀ ਵਿਖਾ ਦਿਓ।
ਇਹ ਘਾਹ ਫਿਰ ਤੇਰੇ ਮਗਰੀ ਬੈਠਾ।
ਇੱਕ ਆਹ ਡੱਬੀ ਪੱਠ ਆ ਬਾਈ, ਇਹ ਕੀ ਭਾਅ ਦੀ ਆ? ਲਾ ਵੀ ਆਹ ਸੱਤ ਹਜ਼ਾਰ ਦੀ ਆ, ਮਾਨਤਾਨ ਇਹਦੇ ਚ ਹੋ ਜਾਊਗਾ।
ਆਹ ਵੇਖੋ ਜੀ।
ਕਿ ਚਿੱਟੀ ਅੱਖ ਦੀ ਪਾ- ਪਾਠਾ, ਚਿੱਟੀ ਅੱਖ ਦੀ
ਤੇ ਆਹ ਵੀ ਪਾਠੀ ਆ ਬਾਈ।
ਹਾਂਜੀ, ਦੋ ਦੰਦ ਜੀ।
ਕਿਰੇ ਇਹ ਦੰਦੀ ਕਿਵੇਂ? ਦੋ ਦੰਦ ਆ, ਖਾਲੀ ਗੱਭਣ।
ਹਾਂਜੀ, ਇਹ ਖਾਲੀ ਹੈ ਜੀ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਬਈ। ਇਸ ਤੋਂ ਅੱਗੇ ਇੱਕ ਆ ਆ ਗਈ, ਇਹ ਬੱਕਰੀ ਆ ਕਿ ਪੱਠ ਆ ਇਹ?
ਇਹ ਦਸ ਵਾਲੀ ਹੈ, ਮਗਰ ਬੱਕਰਾ ਜੀ ਇਹਦੇ।
ਇਹਦੇ ਮਗਰ ਬੱਚਾ, ਦਸ ਹਜ਼ਾਰ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ, ਪਹਿਲਾ ਸੂਆ ਹੈ ਕਿ ਦੂਜਾ?
ਆਹ ਪੱਠ ਦਾ ਤੇਰਾਂ ਹਜ਼ਾਰ ਰੁਪਏ।
ਇਹਦਾ ਤੇਰਾਂ ਹਜ਼ਾਰ। ਠੀਕ ਆ ਬਈ। ਖਾਲੀ ਆ ਬਈ ਇਹ?
ਖਾਲੀ ਹੈ ਜੀ।
ਵਾਹ ਬਈ ਵਾਹ।
ਇਹਦਾ ਨੱਕ ਨੁੱਕ ਬਹੁਤ ਚੰਗਾ, ਬਹੁਤ ਸ਼ਾਨਦਾਰ ਪੱਠ।
ਇਹਦਾ ਪੈਂਹਠ ਸੌ ਰੁਪਏ ਜੀ।
ਪੈਂਹਠ ਸੌ ਰੁਪਈਆ ਬਹੁਤ ਜਾਇਜ਼ ਆ ਯਾਰ ਮੁੱਲ।
ਹਾਂਜੀ, ਮਾਨਤਾਨ ਜਮਾ ਫਿਕਸ ਰੇਟ ਕਰਦੇ।
ਵਾਹ ਬਈ ਵਾਹ, ਕਿਆ ਬਾਤ ਹੈ। ਥਣਾ ਥੁਣਾ ਦੀ ਸਾਫ ਆ ਬਾਈ।
ਜਮਾ ਓਕੇ ਹੀ ਵੇਖ ਕੇ ਲਓ।
ਵਾਹ ਬਾਈ ਵਾਹ, ਕਿਆ ਬਾਤ ਹੈ।
ਉਹ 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 ਜਿਹੜੀ ਆ, ਹਾਂ ਲੱਖੇ ਤੇਰੇ ਮਗਰ ਆ, ਚਿੱਟੀ ਅੱਖ ਦੀ ਪੱਠ ਆ, ਜਮਾਂ ਚਿੱਟੀ ਅੱਖ ਦੀ।
ਠੀਕ ਆ ਬਾਈ।
ਕਿਹੜੀ
ਹਾਂ ਚੱਕੀ ਖੜਾ ਵੇ।
ਆਹ ਆ ਵੀ ਪੱਠ ਹੀ ਆ ਨਾ।
ਪਹਿਲੀ ਵਾਰ ਵੇਖੀ, ਸਾਰੀਆਂ ਤੇ ਚਿੱਟੀਆਂ ਸੀ।
ਲਓ ਜੀ ਆਹ ਪੱਠ।
ਇਹਨਾਂ ਦੇ ਸੁਰਮਾ ਪਾਇਆ।
ਇਹ ਕੀ ਭਾਅ ਦੀ ਆ ਬਾਈ?
ਹਾਂਜੀ, ਇਹਦਾ ਸੱਤ ਹਜ਼ਾਰ ਰੁਪਏ ਰਾਜੀ ਜੀ।
ਸੱਤ ਦੀ। ਠੀਕ ਆ ਜੀ। ਵਾਹ ਬਈ ਵਾਹ, ਇਹ ਭਲਵਾਨ ਦੀ ਆ ਸਾਡੇ ਦੀ।
ਮੇਰੀ ਹੈ ਇਹ।
ਠੀਕ ਆ ਬਾਈ,
ਇੱਕ ਉਧਰ ਬਰੀਡਰ ਖੜਾ ਹੀ ਪਰਲੇ ਬਸ,
ਲਿਆਓ ਵਿਖਾਓ ਬਈ।
ਕਾਟੂ ਵਾਲਾ ਮਾਲ ਜੀ।
ਇਹ ਕਾਟੂ ਮਾਲ ਆ।
ਚੀਜ਼ ਵਧੀਆ ਹੈ।
ਹਾਂਜੀ, ਇਹ ਇਹ ਕੁਰਬਾਨੀ ਚੱਲ ਪੂਗੀ ਅੱਜ ਤੋਂ ਵੀ ਦੋ ਕੁ ਮਹੀਨਿਆਂ ਨੂੰ, ਕੁਰਬਾਨੀ ਵਾਲਾ ਮਾਲ ਸ਼ੁਰੂ ਹੋ ਜੂਗਾ ਜੀ।
ਲਓ ਵੀ ਜਿਹਨੇ ਕਾਟੂ ਮਾਲ ਲੈਣਾ ਹੈ। ਅੱਛਾ, ਵਾਹ ਬਾਈ ਵਾਹ,
ਇਹ ਪਹਿਲਾਂ ਖਰੀਦਣ ਲੱਗ ਗਏ ਜੀ, ਛੱਡ ਦਿਆ ਕਰਾਂਗੇ।
ਸਹੀ ਹੈ ਜੀ, ਸਹੀ ਹੈ, ਬਹੁਤ ਆ।
ਠੀਕ ਹੈ ਜੀ। ਆਹ ਨੌ ਹਜ਼ਾਰ ਦਾ ਬੱਚਾ ਲਿਆ ਜੀ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਜਾਇਜ਼ ਰੇਟ ਆ ਬਾਈ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਆ ਜਾਓ ਸੂਰੇ ਵਾਲੇ ਪਹੁੰਚੋ। ਜਿਹੜੇ ਮੇਰੇ ਵੀਰ ਨੇ ਕੋਈ ਬੱਕਰੀਆਂ ਚੰਗੀਆਂ ਖਰੀਦਣੀਆਂ ਤੇ ਚੰਗੀਆਂ ਪੱਠਾਂ ਖਰੀਦਣੀਆਂ ਤਾਂ ਪਹੁੰਚੋ। ਬਾਈ ਲੱਖਾ ਸੂਰੇ ਵਾਲੇ ਮੰਡੀ ਤੇ ਪਹੁੰਚਿਆ ਅੱਜ। ਹੋਰ ਵੀ ਨਗ ਤੁਹਾਨੂੰ ਦਿਖਾਉਣੇ ਆ। ਬਾਈ ਰਾਜੀ ਹਰੇ ਵੀ ਪਹੁੰਚੇ। ਬਾਈ ਰਾਜੀ ਕੀ ਲਿਆਏ ਆ?
ਆਹੀ ਦੋ ਕੁ ਨਗ ਜੀ ਲੈ ਲੱਖੇ ਦੇ ਨਾਲ ਹੀ ਆ ਬਾਈ।
ਇਹਦੇ ਵਿੱਚ ਸੀਗੀ ਬੱਕਰੀ ਪਈ।
ਠੀਕ ਆ, ਠੀਕ ਆ, ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਆ ਮੈਂਬਰ ਸਾਹਿਬ ਖੜੇ ਆ।
ਨੰਬਰ ਪਾ ਦੇ ਜੀ ਆਪਣਾ, ਇਹ ਵਾਰੀ ਕੋ ਨੰਬਰ ਪਾ ਦੇ।
ਹਾਂਜੀ ਬੋਲੋ, ਨੰਬਰ ਬੋਲੋ।
ਅਠਾਨਵੇਂ ਸੱਤ ਸੌ ਉਨੱਤੀ ਪੱਚੀ ਦੋ ਸੌ ਛਿਆਹਠ,
ਅਠਾਨਵੇਂ ਸੱਤ ਸੌ ਉਨੱਤੀ ਪੱਚੀ ਦੋ ਸੌ ਛਿਆਹਠ। ਸਦਾ ਹੀ ਹੁੰਦੀਆਂ ਬੱਕਰੀਆਂ ਬਾਈ।
ਅਠਾਨਵੇਂ ਸੱਤ ਸੌ ਉਨੱਤੀ ਪੱਚੀ ਦੋ ਸੌ ਛਿਆਹਠ। ਹਾਂਜੀ, ਬਾਰਾਂ ਮਹੀਨੇ ਤੀਹ ਦਿਨ ਪੱਕੀਆਂ ਜੀ।
ਠੀਕ ਆ। ਪਿੰਡ ਪਿੰਡ ਕਿਹੜਾ ਜੀ?
ਛੱਤਿਆਣਾ ਜੀ,
ਲਓ ਵੀ ਛੱਤਿਆਣਾ ਪਿੰਡ ਆ, ਗਿੱਦੜਵਾ।
ਜਿਹਨੇ ਚਾਰ ਪੰਜ ਲੈਣੀਆਂ, ਮੰਨ ਲਾ ਚਾਰ ਪੰਜ ਬੱਕਰੀਆਂ ਲੈਣੀਆਂ, ਘਰੋਂ ਤੁਰਦੇ ਨਗ ਲੈਣੇ ਆ, ਉਹ ਦੋ ਦਿਨ ਪਹਿਲਾਂ ਕੰਟੈਕਟ ਕਰ ਲਏ ਬਾਈ ਲੱਖੇ ਨੂੰ।
ਹੂੰ ਫੋਨ ਕਰਕੇ ਤੁਰਿਓ। ਸਹੀ ਆ, ਸਹੀ ਆ।
ਹਾਂ, ਫੋਨ ਕਰਕੇ ਵੀ ਇੰਨਾ ਹੀ ਨਗ ਲੈਣੇ ਆ ਅਸੀਂ, ਮਾਲ ਮਿਲ ਜੂਗਾ।
ਉਹ ਮਾਲ ਇਹਨਾਂ ਕੋਲੇ ਸਦਾ ਹੀ ਹੁੰਦਾ, ਲੈਂਦੇ ਚੰਗੇ ਆ।
ਸਾਫ ਹੀ ਮਾਲ ਲੈਣਾ ਸਾਰਾ।
ਵਾਹ ਬਈ ਕਿਆ ਬਾਤ ਹੈ ਜੀ।
ਉਹ ਮਾਜੀ
ਹਾਂਜੀ ਬਾਈ ਜੀ, ਹੁਕਮ ਛੱਡੋ, ਆ ਜਾਓ।
ਬੀੜੀ ਦੇ ਕੱਟ ਬਣੀ ਚੱਲੀ ਜਾਂਦੀ।
ਹਾਂਜੀ
ਉਹ ਬੱਕਰੇ ਨੇ ਕਿਹੜੇ ਦੋ
ਉਰਲੇ ਪਾਸੇ
ਹਾਂ, ਉਹ ਇੱਧਰ, ਉਹ ਇੱਧਰ ਇੱਧਰ ਚੱਲ, ਇੱਧਰ ਵੇਖੋ, ਉਹ ਖੜੇ ਨਾ ਨਾ, ਉਹ ਖੜੇ ਦੋ ਸ਼ੇਰੇ ਬੱਕਰੇ, ਉਹ ਇੱਧਰ ਹੀ ਆ।
ਆ ਟੈਂਪੂ ਦੇ ਉਰਲੇ ਪਾਸੇ। ਹਾਂ ਹਾਂ,
ਸਤਾਰਾਂ ਹਜ਼ਾਰ
ਦਿੰਦਾ ਹੀ ਨਹੀਂ ਸਤਾਰਾਂ ਦੇ ਉਹ।
ਕਿੰਨੇ ਦਾ?
ਦਸ ਹਜ਼ਾਰ ਵੀ ਲਾਤਾ ਉਹਦਾ ਉਹਨੇ ਇੱਕ ਦਾ ਮਨਦੀਪ ਨੇ।
ਕਿੰਨੇ ਕਿੰਨੇ ਦੇ ਬਤਾਓ?
ਕੀ ਕਹਿ ਸਕਦੇ ਹੁਣ, ਹੱਥ ਨੂੰ ਵੇਚ ਲੈਂਦੇ ਆ।
ਮੇਰਾ ਭਾਂਡਾ
ਮੈਨੂੰ ਕਰਦੇ ਆ ਸਿਰੇ ਚੜਾ ਦਿਆਂ। ਲਓ ਵੀ ਆਹ ਬੱਕਰੀਆਂ ਇੱਧਰ ਖੜੀਆਂ ਤੇ ਕੁਛ ਤੁਹਾਨੂੰ ਹੋਰ ਵੀ ਦਿਖਾਉਣੇ ਆ ਨਾਲ। ਖਚਾ ਖਚ ਭਰੀ ਆ ਮੰਡੀ। ਹੋਰ ਬਾਈ ਕੀ ਹਾਲ ਆ? ਗੱਭਣਾ ਬੱਕਰੀ ਇਹ ਬਾਈ?
ਹਾਂ, ਦੋਵਾਂ ਮਹੀਨਿਆਂ ਦੀ ਗੱਭਣ।
ਠੀਕ ਆ। ਮੁੱਲ ਕੀ ਆ ਇਹਦਾ ਬਾਈ?
ਇਹਦਾ ਮੁੱਲ ਹੈਗਾ ਜੀ ਅੱਠ ਹਜ਼ਾਰ।
ਲੈ ਵੀ ਜਾਇਜ਼ ਹੀ ਮੁੱਲ ਮੰਗਿਆ ਬਾਈ ਨੇ। ਤੇ ਸਿੱਧੂ ਗੋਟ ਫਾਰਮ ਹਾਊਸ ਮੰਡੀ ਆ ਇਹ ਜੀ, surewala bakramandi ਆ ਜੀ ਸਿੱਧੂ ਸਾਹਿਬ। ਹੋਰ ਬਾਈ ਚੱਕੀ ਉਹਨਾਂ ਗਰੀਬੀ? ਨਹੀਂ ਨਹੀਂ। ਲੈ ਵੀ ਆਹ ਬੱਕਰੀ ਲੈ ਆਏ ਆ ਬਾਈ ਤੇ ਰਾਜੀ ਪਲੀ ਆ, ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣਾ। ਪੈਂਤੀ ਹਜ਼ਾਰ ਮੁੱਲ ਆ ਬਾਈ।
ਠੀਕ ਹੈ।
ਤੀਹ ਹਜ਼ਾਰ, ਤੀਹ ਹਜ਼ਾਰ ਮੁੱਲ ਆ ਬਾਈ। ਬਰਾਊਨ ਅੱਖ ਦੇ ਵਿੱਚ ਆ, ਰਾਜੀ ਭਲੀ ਬਹੁਤ ਆ।
ਇੱਧਰ ਬਰਬਰੀਆਂ ਹੀ ਬਰਬਰੀਆਂ ਆ ਬਾਈ। ਬੱਚੇ ਦਾ ਮਗਰਲੇ ਦਾ ਕੀ ਮੁੱਲ ਆ?
ਅੱਠ ਹਜ਼ਾਰ ਰੁਪਏ।
ਅੱਠ ਹਜ਼ਾਰ ਇਹਦਾ ਮੁੱਲ ਆ ਬਾਈ। ਤੇ ਛੋਟੇ ਦਾ ਪੰਜ। ਇਹ ਪਾਠਾ ਇਹ। ਵਾਹ ਬਈ ਕੀ ਬਾਤ।
ਲਾ ਲਾ ਲਾ, ਫੜ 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 ਇੱਧਰ ਆ ਜਾਂਦੇ ਫੜਾ ਕੇ ਆਏ।
ਉਹ ਬੱਲੇ ਭਲਵਾਨ, ਕੀ ਹਾਲ ਆ?
ਵਧੀਆ ਜੀ।
ਹੋ ਠੀਕ ਠਾਕ ਆ?
ਮਾੜਾ ਫੜ ਤਾਂ ਲੈ ਇੱਕ ਮਿੰਟ।
ਕਾਟੂ ਮਾਲ ਲਈ ਫਿਰਦਾ ਅੱਜ ਤਾਂ ਹੈ।
ਹਾਂ, ਲੈਣਾ ਪੈਂਦਾ ਜਦੋਂ ਨਹੀਂ ਮਿਲਦਾ।
ਠੀਕ ਹੈ ਫਿਰ। ਕੀ ਹਾਂ ਕੀ ਭਾਅ ਦੀ ਆ ਇਹ?
ਇਹ ਮੁੱਲ ਪੰਦਰਾਂ ਦਾ।
ਠੀਕ ਹੈ ਜੀ। ਲਓ ਵੀ ਪੰਦਰਾਂ ਹਜ਼ਾਰ ਮੁੱਲ ਆ ਇਹਦਾ, ਮਾਨਤਾਨ ਹੋ ਜਾਊਗਾ। ਬਹੁਤ ਭਰੀ ਆ ਮੰਡੀ ਦੋਸਤੋ, ਦੂਰ ਤੱਕ ਜਾਨਵਰ ਹੀ ਜਾਨਵਰ। ਤੁਹਾਨੂੰ ਉਹ ਪਰੇ ਤੋਂ ਦਿਖਾ ਕੇ ਲਿਆਉਣੇ ਆ।
ਖੜ ਜਾ, ਉਹ ਇੱਥੇ ਹੀ ਹੈ।
ਇੱਕ ਆਹ ਚਿੱਟੀ ਅੱਖ ਦੀ ਬਰਬਰੀ ਆਈ ਆ ਦੋਸਤੋ, ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦਾ ਵੀਡੀਓ ਦੇ ਵਿੱਚ। ਤੇ ਅੱਖ ਇਹਦੀ ਚਿੱਟੀ ਆ ਤੇ ਕੰਨਾਂ ਕੁੰਨਾਂ ਦੀ ਤੁਸੀਂ ਦੇਖ ਲਓ। ਥਣ ਬਾਈ ਵਿਖਾਈ ਇਹਦੇ ਉਰਲੇ ਪਾਸੇ, ਲੱਤ ਚੱਕ ਦੇ, ਕਿਉਂ ਆਪਾਂ ਲਾਈਵ ਚੱਲੀ ਜਾਂਦਾ। ਲਓ ਵੀ ਥਣਾਂ ਦੀ ਸਾਫ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਮੁੱਲ ਬਾਈ ਦੱਸ ਦੀ ਇਹਦਾ ਸੋਲਾਂ ਹਜ਼ਾਰ, ਮਾਨਤਾਨ ਹੋ ਜਾਊਗਾ।
ਉਹ ਸੋਲਾਂ ਹਜ਼ਾਰ ਹਾਂ ਹੋ ਜੂ।
ਤਾਂ ਵੀ ਸੋਲਾਂ ਹਜ਼ਾਰ ਬਾਈ ਨੇ ਮੁੱਲ ਮੰਗਿਆ। ਤੇ ਬਣੀ ਕਿੰਨੇ ਚਿਰ ਦੀ ਆ ਦੱਸਿਆ?
ਨਹੀਂ ਬਾਈਕ ਤਾਂ ਨਹੀਂ ਹੋਇਆ ਬਾਈ, ਬਾਈਕ ਤਾਂ ਨਹੀਂ ਹੋਇਆ ਜੀ।
ਬਾਈ ਤੇਈ ਦਿਨ ਹੋਏ ਆ। ਲਓ ਵੀ ਬਾਈ ਤੇਈ ਦਿਨ ਹੋਇਆ ਬਣੀ ਨੂੰ ਤੇ ਗੱਭਣ ਹੈਗੀ ਤੇ ਪਰ ਖਾਲੀ ਕਰਕੇ ਦੇਊਗਾ। ਹੋਰ ਬਾਈ ਕੀ ਹਾਲ ਚਾਲ ਆ? ਕੀ ਲਿਆਂਦਾ ਅੱਜ?
ਬਰਬਰੀ ਪੱਠ ਹੈ ਜੀ।
ਬਰੀਡ ਤੇ ਹੀ ਕੰਮ ਆ ਹੈ।
ਉਹ ਬਰੀਡ ਤੇ ਹੀ ਕੰਮ ਆ।
ਅੱਛਾ ਬਾਈ ਕਹਿੰਦੇ ਅਸੀਂ ਬਰਗਾੜੀ ਵੀ ਆਏ ਸੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਿੱਧੂ ਸਾਹਿਬ। ਤੇ ਇੱਥੇ ਵੀ ਆ ਜਾਓ, ਬੱਕਰੀਆਂ ਇੱਥੇ ਵੀ ਚੰਗੀਆਂ। ਤੁਸੀਂ ਕਿਹੜੇ ਨਗਾਂ ਤੇ ਕੰਮ ਕਰਦੇ ਆ, ਬਰਬਰੀ ਤੇ ਕਰਦੇ ਆ ਜਾਂ ਬੀਟਲ ਤੇ ਕਰਦੇ ਆ? ਜੇ ਬਰਬਰੀ ਲੈਣੀ ਆ ਤਾਂ ਅੱਜ ਬਰਬਰੀ ਇੱਥੇ ਚੰਗੀਆਂ ਆਈਆਂ ਤੇ ਬੀਟਲ ਵੀ ਬਹੁਤ ਚੰਗੀਆਂ ਆਈਆਂ ਜੀ। ਆਹ ਬੱਕਰੀ ਬੀਟਲ ਕਿਹਦੀ ਆਪਣੀ ਹੈ ਜੀ? ਕਿਹੜਾ ਪਿੰਡ ਆਪਣਾ? ਲਓ ਵੀ ਜੈਤੋ ਤੋਂ ਲੈ ਕੇ ਆਇਆ ਬਾਈ ਆਹ ਬੱਕਰੀ। ਇਹ ਸੂਈ ਵੀ ਆ, ਮਗਰ ਦੋ ਬੱਚੇ ਆ ਹਨਾ। ਲੈ ਵੀ ਦੋਵੇਂ ਪੱਠਾਂ ਵਿੱਚ ਬੱਚੇ ਆ। ਜੇ ਕਿਸੇ ਨੇ ਸੂਈ ਬੱਕਰੀ ਲੈਣੀ ਆ ਤਾਂ ਬਾਈ ਮਾੜਾ ਝੋਲਾ ਖੋਲ ਕੇ ਦਿਖਾ ਦੇ। ਹੋਰ ਬਾਈ ਕੀ ਹਾਲ ਚਾਲ ਆ? ਲਓ ਵੀ ਲਾਈਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਥਣਾ ਥੁਣਾ ਦੀ ਸਾਫ ਆ ਬੱਕਰੀ। ਦੰਦੀ ਕਿਵੇਂ ਆ ਬਾਈ ਇਹ?
ਮੰਦੀ ਪੂਰੀ ਹੈ।
ਪੂਰੇ ਦੰਦੀ ਆ। ਲੈ ਵੀ ਨਵੀਂ ਬੱਕਰੀ ਆ, ਸੋਹਣਾ ਮੂੰਹ ਮੱਥੇ ਦੇ ਵਿੱਚ ਆ ਤੇ ਕੰਨਾਂ ਕੁੰਨਾਂ ਦੀ ਕੁਆਲਿਟੀ ਚੰਗੀ ਆ ਤੇ ਦੋਵੇਂ ਮਗਰ ਪੱਠਾਂ ਹੀ ਆ। ਤੇ ਮੁੱਲ ਦੱਸਦੀ ਬਈ ਇਹਦਾ
ਮੁੱਲ ਇਹਦਾ ਜੀ ਬੱਤੀ ਹਜ਼ਾਰ।
ਬੱਤੀ ਹਜ਼ਾਰ, ਮਾਨਤਾਨ ਹੋ ਜਾਊਗਾ। ਲਓ ਵੀ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ, ਬੱਤੀ ਹਜ਼ਾਰ ਮੁੱਲ। ਇੱਧਰ ਬਰਬਰੀਆਂ ਵਾਲੇ ਬੈਠੇ ਆ ਬਾਈ। ਆਹ ਬੱਕਰਾ, ਦੋਵੇਂ ਬੱਕਰੇ ਹੀ ਆ।
ਦੋਵੇਂ ਬੱਕਰੇ
ਕਿਹੜੇ ਪਿੰਡੋਂ ਲਿਆਂਦੇ ਜੀ?
ਇਹ ਕਰਾਈ ਵਾਲੇ
ਕਰਾਈ ਵਾਲੇ ਤੋਂ। ਠੀਕ ਆ। ਲਓ ਵੀ ਕਰਾਈ ਵਾਲੇ ਤੋਂ ਲੈ ਕੇ ਆਇਆ ਬਾਈ, ਚਿੱਟੀ ਅੱਖ ਦੇ ਵਿੱਚ ਆ।
ਚਿੱਟੀਆਂ ਅੱਖਾਂ 'ਚ।
ਕੀ ਮੁੱਲ ਦਾ ਬਾਈ?
ਇਹਦਾ ਬਾਰਾਂ
ਲਓ ਬਈ ਇਹਦਾ ਬਾਰਾਂ ਹਜ਼ਾਰ ਆ ਤੇ ਇਹਦਾ ਛੇ ਹਜ਼ਾਰ ਆ। ਇਹਦੀ ਅੱਖ ਬਰਾਉਣ ਆ ਛੋਟੇ ਦੀ, ਹਨਾ? ਹੂੰ, ਠੀਕ ਆ ਬਈ, ਰੇਟ ਤੇਰਾ ਜਾਇਜ਼ ਆ ਬਈ, ਬਾਹਲਾ ਨਹੀਂ ਜਾਇਜ਼। ਛਾਵੇਂ ਕਰ ਲਾ ਇਹਨਾਂ ਨੂੰ। ਇੱਥੇ ਮੈਂਬਰ ਬੈਠਾ ਸੀ ਆਪਣਾ ਉੱਧਰ, ਹਾਂ ਉੱਧਰ ਬੈਠਾ। ਲਓ ਵੀ ਤੁਹਾਨੂੰ ਬਰਬਰੀਆਂ ਹੋਰ ਦਿਖਾਉਣੇ ਆ ਲਾਈਵ, ਅੱਗੇ ਵੀ ਮੈਂ ਦਿਖਾ ਕੇ ਗਿਆ ਤੇ ਹੁਣ ਹੋਰ ਦਿਖਾਉਣੇ ਆ ਤੁਹਾਨੂੰ। ਇਹ ਬੂਟਾ ਸਿੰਘ ਮੈਂਬਰ ਦੀਆਂ ਐ ਬੱਕਰੀਆਂ ਤੇ ਸਾਰੀਆਂ ਹੀ ਵੇਚਦਾ ਇਹ। ਤੇ ਆਹ ਪੱਠ ਇੱਕ ਗੱਭਣ ਆ ਇਹ ਵੀ, ਤੇ ਆਹ ਛੋਟੀ ਪੱਠ ਆ, ਆਹ ਬੱਕਰੀ ਵੀ ਗੱਭਣ ਆ ਘੋਨੀ ਸਿੰਗਾਂ ਵਾਲੀ, ਉਹ ਵੀ ਗੱਭਣ ਆ।
ਫੀਸ ਗਿਆਰਾਂ ਸੌ ਰੁਪਈਆ ਹੈ ਦੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਵੇਖ ਲਾ ਫਿਰ ਕਿਤੇ ਆਖੀ ਜਾਵੇਂ ਵੀ
ਤੇ ਆਹ ਵੀ ਗੱਭਣ ਆ ਬੱਕਰੀ, ਆਹ ਵੀ ਗੱਭਣ ਆ।
ਤੱਕ ਤੱਕ ਮੂਹਰੇ ਤਾਂ ਕਰੀ ਜਾਂਦਾ।
ਆਹ ਬੱਕਰਾ ਆਪਣੇ ਵਾਲੇ ਵੱਡੇ ਬੱਕਰੇ ਦਾ। ਤੇ ਇਹ ਆਪਾਂ ਭਾਈ ਪਹਿਲਾਂ ਦੂਜੇ ਚੈਨਲ ਤੇ ਸੀਗੇ ਤੇ ਹੁਣ ਆਪਾਂ ਹੋਰ ਚੈਨਲ ਤੇ ਲਾਈਵ ਆ।
ਹਾਂ ਹਾਂਜੀ।
ਤੇ ਆਪਣਾ ਇਹ ਕਿੰਨੇ ਨਾਗ ਆ ਆਪਣੇ ਕੋਲੇ ਬਰਬਰੀ,
ਬਰਬਰੀ ਨੌ ਨਗ ਆ ਜੀ।
ਤੇ ਮੁੱਲ ਦੱਸ ਦਿਓ ਕਿਸ ਕਿਸ ਮੁੱਲ ਦੇ ਆ, ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਆ।
ਇਹ ਪੱਚੀ ਹਜ਼ਾਰ ਤੋਂ ਲੈ ਕੇ ਜੀ ਤੇ ਪੰਜ ਹਜ਼ਾਰ ਰੁਪਏ ਤੱਕ ਆ ਜੀ।
ਠੀਕ ਹੈ, ਤੇ ਨੰਬਰ ਦੱਸਿਓ ਆਪਣਾ।
ਹਾਂਜੀ। ਨੰਬਰ ਅਠਾਨਵੇਂ ਸੱਤ ਸੱਤਰ ਅਠਵੰਜਾ ਇੱਕ ਅਠਵੰਜਾ।
ਅਠਾਨਵੇਂ ਸੱਤ ਸੱਤਰ ਅਠਵੰਜਾ ਇੱਕ ਅਠਵੰਜਾ, ਪਿੰਡ surewala.
ਹਾਂਜੀ, ਪਿੰਡ।
ਠੀਕ ਹੈ ਜੀ। ਲਓ ਬਈ ਆਹ ਨਾਗ ਆ ਬਾਈ ਦੇ, ਤੁਹਾਨੂੰ ਦਿਖਾ ਦਿੰਨੇ ਆ। ਨੰਬਰ ਬਾਈ ਨੇ ਬੋਲਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਗੱਲਬਾਤ ਕਰ ਲਿਓ। ਆਹ ਆਪਣੇ ਵੱਡੇ ਬੱਕਰੇ ਦਾ ਬੱਚਾ ਹੈ, ਮੂੰਹੋਂ ਦੋ ਦੰਦ ਸੀਗਾ ਤੇ ਹੁਣ ਹੋ ਸਕਦਾ ਚਾਰ ਹੋ ਗਿਆ ਹੋਵੇ, ਪਰ ਦੋ ਹੀ ਸੀਗਾ, ਦੇਖਿਆ ਤਾਂ ਮੈਂ ਕੁਛ ਦਿਨ ਹੋਇਆ ਵੇਖ ਕੇ ਗਿਆ ਸੀ ਉਦੋਂ। ਆਹ ਬੱਚੇ ਵੀ ਇਹਨਾਂ ਦੇ ਕੋਲੇ ਹੈਗੇ ਆ। ਆਹ ਬੱਕਰੀ ਥੱਲੇ ਬੜੀ ਖੜੀ ਆ, ਬਾਹਰ ਨਿਕਲ ਇੱਧਰ। ਸਿੰਗਾਂ ਵਾਲੀ ਆ ਬੱਕਰੀ ਤੇ ਕੰਨ ਕੋਨੇ ਦਾ ਚੰਗਾ ਆ। ਸਾਰਾ ਮਾਲ ਬਾਈ ਦਾ, ਬੂਟੇ ਦਾ, ਮੈਂਬਰ ਸਾਹਿਬ ਆ ਸੂਰੇ ਵਾਲੇ ਪਿੰਡ ਦੇ। ਹੋਰ ਬਾਈ ਰਣਜੀਤ,
ਉਹ ਮੰਗ ਲੈਣਾ ਤੰਦਾ ਤੰਦਾ ਵਿਕੂਗਾ ਜੇ ਰਾਹ ਪਾਊਗਾ ਤਾਂ।
ਹਾਂ ਬਾਈ ਬਰਬਰੀ ਲੈ ਕੇ ਆਏ ਇੱਧਰ। ਕਿਹੜਾ ਪਿੰਡ ਆ ਪੁੱਤ?
ਉਹਦਾ ਜਿਹੜੀ ਮਰਜ਼ੀ ਖੋਲ ਲਓ ਲਊ ਪੱਚੀ।
ਕੋਟ ਭਾਈ। ਠੀਕ ਆ। ਤੇ ਕੀ ਮੁੱਲ ਮੰਗਦਾ ਪੁੱਤ ਇਹਦਾ?
ਉਹਦਾ ਲੈਣਾ ਪੱਚੀ।
ਬਾਰਾਂ ਹਜ਼ਾਰ।
ਉਹ ਬਾਪੂ ਦੱਸ ਦੇ ਕਿੰਨੇ ਦੇਣੀ ਹੈ ਪੱਠ?
ਗੱਭਣਾ ਇਹ ਕਿੰਨੇ ਚਿਰ ਦੀ?
ਹੈਂ ਆਹ
ਮਹੀਨੇ ਕੁ ਦੀ? ਲਓ ਵੀ ਆਹ ਪੱਠ ਬੱਚਾ ਲੈ ਕੇ ਆਇਆ ਵੇਚਣ ਤੇ ਬਾਰਾਂ ਹਜ਼ਾਰ ਕੀਤਾ ਮੁੱਲ ਇਹਦਾ। ਜੇ ਕਿਸੇ ਨੇ ਲੈਣੀ ਆ ਤਾਂ ਮੇਰੇ ਬਾਈ surewala bakramandi ਤੇ ਪਹੁੰਚ ਜਾਓ। ਤੇ ਆਹ ਬੱਚੇ ਕੋਲੇ ਆ ਇਹ। ਆਹ ਗੱਭਣਾ ਪੁੱਤ ਕਿੰਨੇ ਚਿਰ ਦੀ?
ਲੈ ਬਾਈ ਓਏ।
ਤਿੰਨ ਮਹੀਨੇ। ਵਿਖਾਈ ਇਹਨੂੰ ਮਾੜਾ ਜਿਹਾ, ਪਰ ਇਹਨੂੰ ਕਰ ਲਾ ਮੂੰਹ ਇਹਦਾ।
ਓਏ ਕੱਲਾ ਨੂੰ
ਲਓ ਵੀ ਤੋਰ ਕੇ ਵਾਹੀ ਮਾੜੀ ਜੀ। ਲਓ ਵੀ ਆਹ ਤਿੰਨ ਮਹੀਨੇ ਦੀ ਗੱਭਣਾ ਤੇ ਇਹਦਾ ਮੁੱਲ ਕੀ ਆ ਪੁੱਤ?
ਉਹ ਚਿੱਟੀ ਅੱਖ ਵਾਲੀ ਆ ਬਈ।
ਬਾਰਾਂ ਹੀ ਇਹਦਾ। ਵਾਹ ਬਈ ਵਾਹ, ਕਿਆ ਬਾਤ। ਲਓ ਵੀ ਬਾਰਾਂ ਹਜ਼ਾਰ ਹੀ ਇਹਨੇ ਮੰਗਿਆ ਤੇ ਬਾਰਾਂ ਹੀ ਦੂਜੇ ਬੱਚੇ ਨੇ ਮੰਗਿਆ। ਤੇ ਇੱਧਰ ਆਹ ਬੱਕਰਾ ਚਾਰ ਦੰਦ ਮੂੰਹ, ਇਹਦਾ ਕੀ ਮੁੱਲ ਆ ਬਾਈ? ਪੰਦਰਾਂ ਹਜ਼ਾਰ ਮੁੱਲ ਆ ਬਾਈ। ਤੇ ਮਾਨਤਾਨ ਇਹਦੇ ਚੋਂ ਹੋ ਜਾਣਾ ਤੁਹਾਡਾ ਆ ਕੇ ਜੇ ਕਿਸੇ ਨੇ ਖਰੀਦਣਾ ਵਾ।
ਮੰਡੀ ਦੋਸਤੋ ਬਹੁਤ ਭਰੀ ਆ, ਹਜੇ ਕੁਛ ਕੁ ਵੀਰ ਰਹਿੰਦੇ ਆ ਜਿਹੜੇ ਉਹ ਪਹੁੰਚ ਜਾਣਗੇ। ਇੱਧਰ ਦੂਜੇ ਪਾਸੇ ਛਾਵੇਂ ਖੜੇ, ਉਹ ਵੀ ਤੁਹਾਨੂੰ ਜਾਨਵਰ ਦਿਖਾਉਣੇ ਆ। ਇੱਕ ਬਰਬਰੀ ਹੈ ਇਹਦੇ 'ਚ, ਉਹ ਖੜੀ ਆ, ਤੇ ਆਹ ਵਿੱਚ ਬੀਟਲ ਬੋਕ ਆ। ਹੋਰ ਬਾਈ ਗੁਰਪ੍ਰੀਤ ਕੀ ਹਾਲ ਆ?
ਠੀਕ ਹੈ ਜੀ।
ਵਾਹ ਜੀ ਵਾਹ, ਬੜੇ ਦੇਰ ਬਾਅਦ ਦਰਸ਼ਨ ਦਿੱਤੇ ਹੈ।
ਬਸ ਫਿਰ ਕੰਮ ਹੀ ਹੁਣ ਚਲਾਇਆ ਯਾਰ।
ਹੋਰ ਠੀਕ ਆ, ਵਧਾਈਆਂ ਬਾਈ ਤੁਹਾਨੂੰ।
ਤੁਹਾਨੂੰ ਸਵਾਦ ਆਈ ਬਈ।
ਕਿਹੜੇ ਪਿੰਡੋਂ ਲਿਆਂਦਾ ਬਾਈ ਬੱਕਰਾ?
ਕਿਹੜਾ ਪੱਚੀ ਆ।
ਕੀ ਮੁੱਲ ਆ ਇਹਦਾ? ਪੱਚੀ ਹਜ਼ਾਰ। ਠੀਕ ਹੈ।
ਰੱਸੀ ਦੇ ਦੇ ਕੋਈ ਹੈਗੀ ਤਾਂ ਰੱਸੀ ਦੇ ਦੇ ਫਿਰ।
ਲਓ ਵੀ ਦੋਸਤੋ, ਮੰਡੀ 'ਚ ਤੁਹਾਨੂੰ ਘੁੰਮ ਕੇ ਵੀਡੀਓ ਬਣਾ ਕੇ ਦਿਖਾਤੀ ਆ, ਤੇ ਬਾਕੀ ਦੋਸਤੋ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਆ ਮੜੀ ਆਪਣੀ ਪੱਟ ਦੀ ਵੀਡੀਓ ਬਣਾ।
ਕਿਹੜੀ ਦੀ?
ਉਹ ਫਿਰ ਸੱਤ ਮਹੀਨਿਆਂ ਦੀ ਪੱਠ ਆ ਉਹ, ਦੁੱਧੋਂ ਹੁਣ ਹਟੀ ਆ, ਮਹੀਨਾ ਹੋ ਗਿਆ।
ਆ ਜਾ। ਆ ਬੱਚੀ ਸੱਤ ਮਹੀਨਿਆਂ ਦੀ ਆ।
ਨਹੀਂ ਨਹੀਂ ਜੀ, ਉਹ ਖੜੀ ਆਹਾ।
ਆਹਾ, ਕਿਹੜਾ ਪਿੰਡ ਆ ਬਈ ਆਪਣਾ?
ਹਾਂ, ਜੰਡਾ
ਤਾਂ ਵੀ ਜੰਡਾਂ ਵਾਲੇ ਤੋਂ ਆਏ ਆ ਬਾਈ, ਸੱਤ ਮਹੀਨਿਆਂ ਦੀ ਪਾਠਾ। ਤੇ ਥਣਾ ਥੁਣਾ ਦੀ ਸਾਫ ਆ ਬਾਈ, ਮੂੰਹੋਂ ਖੀਰੀ ਆ।
ਜਮਾ ਓਕੇ ਜੀ, ਓਕੇ। ਹਾਂ, ਇਹਦਾ ਮੁੱਲ ਅਠਾਈ ਹਜ਼ਾਰ ਰੁਪਇਆ ਕਰਿਆ ਜੀ।
ਕੀ ਮੁੱਲ ਆ ਬਾਈ? ਠੀਕ ਆ, ਮਾਨਤਾਨ ਹੋ ਜਾਊਗਾ ਬਾਈ।
ਇਹਦੀ ਮਾਂ ਦਾ ਕੱਦ ਹੈਗਾ ਸਾਢੇ ਤਰਤਾਲੀ।
ਠੀਕ ਆ ਬਾਈ, ਵਾਹ ਬਾਈ ਵਾਹ, ਬਹੁਤ ਚੰਗੀ ਪਾਠਾ ਬਾਈ, ਜਿੰਨੀ ਵੀ ਕਹਿ ਦੀ ਓਨੀ ਚੰਗੀ।
ਹਾਂ, ਇਹ ਇਕਤਾਲੀ ਚੋਂ ਬਾਹਰ ਹੋਊਗੀ। ਹਾਂ,
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਆ ਬੱਚਾ ਡੂਢ ਮਹੀਨੇ ਦਾ।
ਇਹ ਬੱਕਰਾ ਹੈ?
ਹਾਂ, ਇਹ ਬੱਕਰਾ ਇਹਦਾ ਦਸ ਹਜ਼ਾਰ ਰੁਪਇਆ ਕਿਹਾ।
ਇਹਦਾ ਕੀ ਮੁੱਲ ਆ? ਲਓ ਵੀ ਇਹ ਬੱਚੇ ਦਾ ਦਸ ਹਜ਼ਾਰ ਰੁਪਈਆ ਮੁੱਲ ਆ ਤੇ ਬੱਕਰੀ ਦਾ ਪੱਠ ਦਾ ਅਠਾਈ ਹਜ਼ਾਰ। ਠੀਕ ਆ ਬਾਈ, ਧੰਨਵਾਦ ਜੀ।
ਜੇ ਕੋਈ ਬੰਦਾ ਹੋਇਆ ਤਾਂ ਵਿਖਾ ਦੀ ਚੰਗਾ ਪੱਠਾ।
ਠੀਕ ਆ ਜੀ, ਠੀਕ ਆ। ਅਮਰਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ ਬਾਈ ਜੀ।